ਉਹ ਸੀਰੀਅਸ ਹੈ, ਵੈਂਟੀਲੇਟਰ ਤੇ ਹੈ, ਹੁਣ ਵੀ ਉਹ ਵੈਂਟੀਲੇਟਰ ਤੇ ਹੀ ਹੈ। ਤੇ ਜੇ
ਅੱਛਾ, ਤੁਹਾਡੀ ਸਿੱਧੀ ਗੱਲ ਹੈ ਵੀ ਵਕਤ ਤੋਂ ਪਹਿਲਾਂ ਡਿਲੀਵਰੀ ਕਰਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਹੋਇਆ।
ਬਿਲਕੁਲ ਨਹੀਂ ਸਰ, ਦੇਖੋ, ਅਗਰ ਲੰਗਸ ਬੰਦ ਹੁੰਦੇ ਆ ਨਾ ਬੱਚੇ ਦੇ, ਤਾਂ ਇਹ ਹਰ ਇੱਕ ਨੂੰ ਇੰਨੀ ਕੁ ਨੌਲੇਜ ਹੈਗੀ ਹੈ ਕਿ 5th month ਦਾ ਜਿਹੜਾ ਅਲਟਰਾਸਾਊਂਡ ਹੁੰਦਾ ਨਾ, ਉਹਦੇ ਵਿੱਚ ਸਾਰਾ ਕੁਝ ਆ ਜਾਂਦਾ ਸਕੈਨ ਦੇ ਵਿੱਚ। ਤਾਂ ਇਹ ਤਾਂ ਕੋਈ ਮਤਲਬ ਰੀਜ਼ਨ ਬਣਿਆ ਹੀ ਨਹੀਂ। ਫਿਰ ਉਹਨਾਂ ਨੇ ਕਿਹਾ ਕਿ 36,000 ਦਾ ਜਿਹੜਾ ਇੰਜੈਕਸ਼ਨ ਅਸੀਂ ਲਗਾਵਾਂਗੇ ਇਹਦੇ ਲੰਗਸ ਖੁੱਲ ਜਾਣਗੇ। ਇਹਨਾਂ ਨੂੰ ਨਹੀਂ ਨੌਲੇਜ ਸੀਗੀ। ਦੇਖੋ, ਇੱਕ ਠੀਕ ਹੈ ਨਾਰਮਲ ਪਰਿਵਾਰ ਚੋਂ ਨਹੀਂ ਵੀਰੇ ਨੂੰ ਪਤਾ ਸੀਗਾ ਇੰਨਾ ਜ਼ਿਆਦਾ, ਹਨਾ। ਇਹਨੇ ਕਹਿ ਦਿੱਤਾ ਕਿ ਕੋਈ ਗੱਲ ਨਹੀਂ, ਮੈਂ ਪੇ ਕਰ ਦੂੰਗਾ, ਤੁਸੀਂ ਹੁਣ ਲਗਾ ਦਿਓ। ਕਹਿੰਦੇ ਅੱਛਾ, ਤੁਹਾਡੇ ਕੋਲ ਪੇਮੈਂਟ ਨਹੀਂ ਹੈ, ਐਦਾਂ ਕਰਿਓ ਫਿਰ ਸਵੇਰ ਤੱਕ ਪੇਮੈਂਟ ਦਾ ਅਰੇਂਜ ਕਰ ਲਿਓ, ਅਸੀਂ ਸਵੇਰੇ ਲਗਾ ਦਾਂਗੇ। ਇਹ ਕੋਈ ਸਬਜ਼ੀ ਮੰਡੀ ਸੀਗੀ ਕਿ ਤੁਸੀਂ ਰਾਤੀ ਕੱਦੂ ਨਹੀਂ ਵੇਚਿਆ, ਸਵੇਰੇ ਖਰੀਦ ਲਿਓ? ਅਗਰ ਬੱਚਾ ਸੀਰੀਅਸ ਸੀਗਾ, ਤੁਸੀਂ ਰਾਤੀ ਲਗਾਉਂਦੇ ਇੰਜੈਕਸ਼ਨ, ਹਨਾ, ਤੁਸੀਂ ਕੋਆਪਰੇਟ ਕਰਦੇ ਪੇਸ਼ੈਂਟ ਨਾਲ।
ਵੀ ਜਾਣੀ ਕਿ ਜੇ
ਸੋ ਇਹ ਬਿਲਕੁਲ ਜਿਹੜੀ ਕਰਪਸ਼ਨ ਹੈ, ਧੋਖਾਧੜੀ ਹੈ, ਇਹ ਬਿਲਕੁਲ ਬਕਵਾਸ ਹੈ। ਇਸ ਹਸਪੀਟਲ ਦਾ ਇੱਕ ਕੇਸ ਨਹੀਂ ਹੈ, ਬਹੁਤ ਕੇਸਿਸ ਹੈ। ਮੈਂ ਤਾਂ ਐਜ਼ ਅ ਸੋਸ਼ਲ ਵਰਕਰ ਉੱਥੇ ਗਈ ਸੀਗੀ ਔਰ ਸਾਡੀ ਤਾਂ ਮੰਗ ਇਹੀ ਹੈ ਵੀ ਇਸ ਹਸਪੀਟਲ ਨੂੰ ਬੈਨ ਕੀਤਾ ਜਾਵੇ। ਇਸ ਹਿਸਾਬ ਨਾਲ ਇਹ ਡਾਕਟਰ ਲੁੱਟਦਾ ਪਿਆ ਆ ਲੋਕਾਂ ਨੂੰ। ਸੋ ਇਹ ਜੇ ਦੇਖੋ, ਸਿਵਲ ਹਸਪੀਟਲ ਦੇ ਵਿੱਚ ਹਲੇ ਫਿਲਹਾਲ ਕੀ ਸੀਗਾ ਕਿ ਆਈਸੀਯੂ ਦੀ ਜਿਹੜੀ ਪ੍ਰੋਵੀਜ਼ਨ ਹੈ ਉੱਥੇ ਨਹੀਂ ਸੀਗੀ, ਤਾਂ ਐਮਰਜੈਂਸੀ ਜਾਣਾ ਪੈਂਦਾ ਪ੍ਰਾਈਵੇਟ ਦੇ ਵਿੱਚ। ਤਾਂ ਪ੍ਰਾਈਵੇਟ ਹਸਪੀਟਲਸ ਵਾਲਿਆਂ ਨੂੰ ਵੀ ਥੋੜਾ ਜਿਹਾ ਤਾਂ ਕੋਆਪਰੇਟ ਕਰਨਾ ਚਾਹੀਦਾ ਜੇ ਤੁਹਾਡੇ ਕੋਲ ਐਮਰਜੈਂਸੀ 'ਚ ਕੋਈ।
ਚਲੋ ਫੈਸਿਲਿਟੀ ਸਭ ਜ਼ਿਆਦਾ ਹੋਣੀ ਚਾਹੀਦੀ ਸਾਨੂੰ।
ਹਾਂ ਬਿਲਕੁਲ। ਸੋ ਇਹ ਬਿਲਕੁਲ ਲੁੱਟਿਆ ਗਿਆ ਹੈ। ਔਰ ਬੇਸਿਕਲੀ ਜਿਹੜੀ ਸਾਡੀ ਹੁਣ ਗੱਲ ਹੈ ਕਿ ਬੱਚਾ ਸਾਡਾ ਹਜੇ ਵੀ ਚੰਡੀਗੜ੍ਹ ਹਸਪੀਟਲ ਵੈਂਟੀਲੇਟਰ ਤੇ ਹੈ। ਫਿਰ ਜਦੋਂ ਅਸੀਂ ਉਹਨਾਂ ਨਾਲ ਜਾ ਕੇ ਗੱਲ ਕੀਤੀ ਹੈ, ਇੰਨਾ ਕੁ ਜ਼ਿਆਦਾ ਉਹਨਾਂ ਨੇ ਹਰਾਸ ਕੀਤਾ ਸਾਨੂੰ, ਇੰਨੀ ਕੁ ਜ਼ਿਆਦਾ ਰਫ ਵਰਡਿੰਗ ਯੂਜ਼ ਕੀਤੀ ਹੈ। ਪ੍ਰੈਸ ਉਸ ਦਿਨ ਪਹੁੰਚੀ ਹੋਈ ਸੀ ਉੱਥੇ, ਸਾਰੇ ਉਹਨਾਂ ਦੇ ਬਿਆਨ ਪ੍ਰੈਸ ਦੇ ਵਿੱਚ ਹੈਗੇ ਨੇ। ਸੋ ਬਿਲਕੁਲ ਡੀਸੀ ਸਾਹਿਬ ਨੂੰ ਅਸੀਂ ਹੁਣ ਅੱਜ ਲੈਟਰ ਦਿੱਤੀ ਹੈ, ਉਹਨਾਂ ਨੇ ਕਿਹਾ ਹੈ ਕਿ ਅਸੀਂ ਇਨਸਾਫ ਦਿਵਾਵਾਂਗੇ। ਉਹਨਾਂ ਨੇ ਸਿਵਲ ਸਰਜਨ ਨੂੰ ਇਹਦੀ ਇਨਕੁਆਇਰੀ ਕਰਨ ਲਈ ਵੀ ਕਿਹਾ ਹੈ ਔਰ ਪਲੱਸ ਉਹਨਾਂ ਨੇ ਸਾਨੂੰ ਖਰਚੇ ਦਾ ਵੀ ਕਿਹਾ ਕਿ ਬੱਚੇ ਦੇ ਇਲਾਜ ਦੇ ਵਿੱਚ ਤੁਸੀਂ ਕੋਈ ਘਾਟਾ ਨਹੀਂ ਕਰਨਾ, ਅਗਰ ਤੁਹਾਨੂੰ ਕੋਈ ਪ੍ਰੋਬਲਮ ਹੈਗੀ ਹੈ ਤਾਂ ਮੈਂ ਤੁਹਾਡਾ ਸਾਥ ਦਵਾਂਗਾ।
ਬਿਲਕੁਲ ਜੀ। ਤੇ ਹੋਰ ਕੋਈ ਗੱਲਬਾਤ ਕੋਈ ਕਰਨਾ ਚਾਹੁੰਦਾ ਹੋਵੇ? ਤੁਸੀਂ ਸਿਸਟਰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਸਰ। ਸਰ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਮੈਂ ਉਸ ਟਾਈਮ ਮੌਜੂਦ ਉੱਥੇ ਨਹੀਂ ਸੀਗੀ। ਜਦੋਂ ਮੈਂ ਦੂਸਰੇ ਦਿਨ ਡਾਕਟਰ ਨਾਲ ਗੱਲ ਕਰਨ ਗਈ ਤੇ ਇਹਨੇ ਮੈਨੂੰ ਪ੍ਰੋਬਲਮ ਦੱਸੀ ਕਿ ਦੀਦੀ ਕਿ ਇਹ ਪ੍ਰੋਬਲਮ ਹੈ। ਮੈਂ ਉੱਥੇ ਗੱਲ ਕਰਨ ਗਈ ਡਾਕਟਰ ਨਾਲ। ਪਹਿਲਾਂ ਤਾਂ ਮੈਂ ਇਹ ਕੀਤਾ ਡਾਕਟਰ ਨੂੰ ਮਿਲ ਕੇ ਕਿ ਮੈਂ ਕਿਹਾ ਮੈਮ ਵੀ ਤੁਸੀਂ ਡਿਲੀਵਰੀ ਟਾਈਮ ਉੱਥੇ ਅਵੇਲੇਬਲ ਨਹੀਂ ਸੀਗੇ, ਹਨਾ। ਤੇ ਉਹ ਮੈਡਮ ਦਾ ਵੇ ਇਹ ਬੋਲਣ ਦਾ ਬਹੁਤ ਗਲਤ ਸੀਗਾ। ਕਹਿੰਦੇ ਕਿ ਤੁਹਾਨੂੰ ਜ਼ਿਆਦਾ ਪਤਾ ਹੈ, ਮੈਂ ਉੱਥੇ ਹੀ ਸੀਗੀ, ਹਨਾ। ਮੈਂ ਕਿਹਾ ਮੈਨੂੰ ਪੇਸ਼ੈਂਟ ਨੇ ਦੱਸਿਆ ਵੀ ਤੁਸੀਂ ਉਸ ਟਾਈਮ ਉੱਥੇ ਨਹੀਂ ਸੀਗੇ, ਵੀ ਜਿਹੜੀ ਨਰਸਾਂ ਸੀਗੀਆਂ ਉਹਨਾਂ ਨੇ ਡਿਲੀਵਰੀ ਕੀਤੀ ਆ। ਤੇ ਉਹ ਚੀਜ਼ ਨੂੰ ਲੈ ਕੇ ਗੱਲ ਕੀਤੀ ਤੇ ਉਹਨਾਂ ਨੇ ਬੜੇ ਰੂਡਲੀ ਵੇ ਨਾਲ ਗੱਲ ਕੀਤੀ ਸਾਡੇ ਨਾਲ। ਤੇ ਅਸੀਂ ਵੀ ਸੀਗੇ, ਮੇਰੀ ਸਿਸਟਰ ਵੀ ਨਾਲ ਸੀਗੀ, ਤੁਸੀਂ ਇਹਨਾਂ ਨੂੰ ਵੀ ਪੁੱਛ ਸਕਦੇ ਹੋ ਕਿ ਉਹਨਾਂ ਦਾ ਵੇ ਕਿੱਦਾਂ ਦਾ ਸੀਗਾ ਗੱਲ ਕਰਨ ਦਾ। ਤਾਂ ਦੱਸਿਓ ਮੈਂ।
ਹਾਂਜੀ ਸਰ, ਮੈਡਮ ਦਾ ਇੰਨਾ ਗੰਦਾ ਬਿਹੇਵੀਅਰ ਸੀਗਾ। ਇੰਨਾ ਤਾਂ ਜੇ ਅਸੀਂ ਕਿਤੇ ਨਾ ਮਤਲਬ ਕੋਈ ਜੁਰਮ ਕਰਕੇ ਥਾਣੇ 'ਚ ਵੀ ਜਾਂਦੇ ਹਾਂ ਨਾ, ਅਸੀਂ ਉੱਥੇ ਦੋਸ਼ੀ ਵੀ ਹੁੰਦੇ ਹਾਂ, ਸਾਨੂੰ ਉਸ ਟਾਈਮ ਵੀ ਕੋਈ ਇੰਨਾ ਗੰਦਾ ਤਰੀਕੇ ਨਾਲ ਨਹੀਂ ਬੋਲਦਾ ਜਿੱਦਾਂ ਉਹ ਸਾਡੇ ਤੇ ਦਬਕੇ ਮਾਰ ਰਹੇ ਸੀਗੇ। ਇੱਕ ਤਾਂ ਸਾਡਾ ਬੱਚਾ ਉਹਨਾਂ ਕੋਲ ਹੈ ਤੇ ਸਾਡੀ ਪੇਸ਼ੈਂਟ ਜਿਹੜੀ ਮਦਰ ਆ ਬੱਚੇ ਦੀ, ਉਹ ਵੀ ਉਹਨਾਂ ਕੋਲ ਹੈ, ਤੇ ਅਸੀਂ ਉਹਨਾਂ ਦਾ ਸਟੇਟਸ ਪੁੱਛਣ ਉਹਨਾਂ ਨੂੰ ਜਾਂਦੇ ਹਾਂ ਤੇ ਉਲਟਾ ਤੁਸੀਂ ਸਾਡੇ ਤੇ ਹੀ ਔਖੇ ਹੁੰਦੇ ਆ ਕਿ ਅਸੀਂ ਪੁੱਛੀਏ ਕਿਹਨੂੰ। ਤੇ ਹਸਪਤਾਲ 'ਚ ਫਿਰ ਉੱਪਰ ਤੋਂ ਉਹਨਾਂ ਨੇ ਜਿਹੜਾ ਡਾਕਟਰ ਬਲਜਿੰਦਰ।